ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪੰਜਾਬ ਤੇ ਹਰਿਆਣਾ ਬਾਰਡਰ ਦੇ ਉੱਤੇ, ਜਿੱਥੇ ਕਿ ਮਾਰਕੰਡਾ ਮੰਦਿਰ ਬਣਿਆ ਹੋਇਆ ਜੀ। ਬਹੁਤ ਹੀ ਪਵਿੱਤਰ ਸਥਾਨ ਦੇ ਉੱਤੇ ਅੱਜ ਤੁਹਾਨੂੰ ਸਾਰੇ ਮੰਦਿਰ ਦੇ ਅੰਦਰ ਤੋਂ ਆਪਾਂ ਕਰਾਵਾਂਗੇ ਜੀ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ, ਚੱਲਦੇ ਚੱਲਦੇ ਤੁਹਾਨੂੰ ਸਾਰੇ ਮੰਦਿਰ ਦੇ ਦਰਸ਼ਨ ਕਰਾਵਾਂਗੇ ਜੀ। ਮਾਰਕੰਡਾ ਰਿਸ਼ੀ, ਤੁਹਾਨੂੰ ਸਾਰੇ ਅੰਦਰ ਤੋਂ ਮੰਦਿਰ ਦੇ ਦਰਸ਼ਨ ਕਰਾਵਾਂਗੇ ਜੀ, ਕਿਉਂਕਿ ਉਰੇ ਵੀ ਬਹੁਤ ਸ਼ਰਧਾਲੂ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਆਉਂਦੇ ਨੇ ਜੀ। ਲਓ ਜੀ, ਤੁਹਾਨੂੰ ਅੰਦਰ ਤੋਂ ਮੰਦਿਰ ਦੇ ਕਰਾਵਾਂਗੇ ਜੀ ਦਰਸ਼ਨ। ਬਹੁਤ ਹੀ ਜਗ੍ਹਾ ਦੇ ਵਿੱਚ ਮੰਦਿਰ ਬਣਿਆ ਹੋਇਆ ਜੀ। ਲਓ ਜੀ, ਤੁਸੀਂ ਕਰ ਸਕਦੇ ਹੋ ਅੰਦਰ ਤੋਂ ਦਰਸ਼ਨ ਮੰਦਿਰ ਦੇ। ਬਹੁਤ ਹੀ ਵਧੀਆ ਇਤਿਹਾਸਿਕ ਮੰਦਿਰ ਬਣਿਆ ਹੋਇਆ ਜੀ, ਪ੍ਰਾਚੀਨ ਮੰਦਿਰ। ਨੂੰ ਕੱਲੇ ਕੱਲੇ ਭਗਵਾਨ ਦੇ ਦਰਸ਼ਨ ਕਰਾਵਾਂਗੇ ਜੀ। ਕਿਉਂਕਿ ਜਿਹੜੇ ਇੱਦਾਂ ਦੇ ਮੰਦਿਰ ਹੁੰਦੇ ਨੇ, ਬਹੁਤ ਹੀ ਇਤਿਹਾਸਿਕ ਪ੍ਰਾਚੀਨ ਮੰਦਿਰ ਹੁੰਦੇ ਨੇ ਜੀ। ਗੱਦੀ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ, ਮਾਤਾ ਕਾਲੀ ਮਾਤਾ ਜੀ। ਬਹੁਤ ਹੀ ਗੋਲਾਈ ਦੇ ਵਿੱਚ ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ ਜੀ। ਲਓ ਜੀ, ਤੁਹਾਨੂੰ ਉੱਪਰ ਤੋਂ ਵੀ ਦਿਖਾਵਾਂਗੇ ਜੀ ਸਾਰਾ ਮੰਦਿਰ ਘੁੰਮ ਫਿਰ ਕੇ। ਬਹੁਤ ਹੀ ਸਾਫ ਸੁਥਰੀ ਜਗ੍ਹਾ ਦੇ ਵਿੱਚ ਮੰਦਿਰ ਬਣਿਆ ਹੋਇਆ ਜੀ।
ਲਓ ਜੀ, ਤੁਹਾਨੂੰ ਉੱਪਰ ਤੋਂ ਕਰਾਵਾਂਗੇ ਜੀ ਦਰਸ਼ਨ। ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ।
ਗੁਰੂ ਦੱਤਾਤਰੇय ਜੀ, ਗੁਰੂ ਦੱਤਾਤਰੇय ਜੀ ਨੇ ਸ਼ਿਵ ਪਰਿਵਾਰ, ਮਾਂ ਸਰਸਵਤੀ, ਮਾਂ ਲਕਸ਼ਮੀ, ਗਣਪਤੀ ਜੀ, ਸ਼ੇਰਾਂ ਵਾਲੀ, ਰਾਮ ਪਰਿਵਾਰ, ਭਗਵਾਨ ਵਿਸ਼ਨੂੰ, ਲక్ష్ਮੀ ਮਾਤਾ, ਇਹ ਮੰਦਰ ਹੈ।
ਬਹੁਤ ਹੀ ਵਧੀਆ ਮੂਰਤੀਆਂ ਲੱਗੀਆਂ ਹੋਈਆਂ ਨੇ ਜੀ ਭਗਵਾਨ ਦੀਆਂ ਮੰਦਿਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ।
ਵੇਦ ਵਿਆਸ ਜੀ ਨੇ, ਰਿਸ਼ੀ ਜੀ ਨੇ,
ਕਿਉਂਕਿ ਜਿਹੜਾ ਮੰਦਿਰ ਹੈ ਸਾਰਾ ਗੋਲਾਈ ਦੇ ਵਿੱਚ ਬਣਿਆ ਹੋਇਆ ਜੀ। ਮੰਦਿਰ ਦੇ ਵਿੱਚ ਬਹੁਤ ਹੀ ਸ਼ਾਂਤੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਪਾਰਕ ਬਣਿਆ ਹੋਇਆ ਜੀ, ਕੁਟੀਆ ਬਣੀ ਹੋਈ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਨੀਚੇ ਜਾ ਕੇ ਦਿਖਾਵਾਂਗੇ ਜੀ।
ਲੰਗਰ ਹਾਲ।
ਲਓ ਜੀ, ਇਹ ਸੰਤਾਂ ਦੀ ਸਮਾਧੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹ ਵੀ ਇੱਕ ਸਥਾਨ ਬਣਿਆ ਹੋਇਆ ਜੀ ਸੰਤਾਂ ਦਾ।
ਦੇਵਦੱਤ ਗਿਰੀ ਜੀ ਮਹਾਰਾਜ, ਮਹੰਤ ਰਾਮਦੱਤ ਗਿਰੀ ਜੀ ਮਹਾਰਾਜ।
ਤੁਹਾਨੂੰ ਅੰਦਰ ਤੋਂ ਕਰਾਵਾਂਗੇ ਜੀ ਦਰਸ਼ਨ।
ਹਾਂ,
ਲਓ ਜੀ, ਕਰ ਸਕਦੇ ਹੋ ਤੁਸੀਂ ਦਰਸ਼ਨ ਸੰਤਾਂ ਦੇ, ਕਿਉਂਕਿ ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ ਜੀ, ਜਿਹਦੇ ਵਿੱਚ ਕਈ ਪ੍ਰਕਾਰ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ ਜੀ। ਮਾਰਕੰਡਾ ਰਿਸ਼ੀ ਮੰਦਿਰ। ਇਹ ਨੰਦੀ ਜੀ ਮਹਾਰਾਜ ਜੀ ਦੇਖ ਸਕਦੇ ਹੋ ਤੁਸੀਂ।
ਇਹ ਭੋਲਾ ਜੀ ਨੇ,
ਤੇ ਸ਼ਿਵ ਸ਼ੰਕਰ ਭੋਲਾ ਜੀ ਮਹਾਰਾਜ ਜੀ ਦਾ ਦਰਬਾਰ ਬਣਿਆ ਹੋਇਆ ਜੀ, ਦੇਖ ਸਕਦੇ ਹੋ।
ਮਾਤਾ ਪਾਰਵਤੀ, ਹਨੂਮਾਨ ਜੀ।
ਸੇਵਾਦਾਰਾਂ ਨੇ ਬਹੁਤ ਹੀ ਵਧੀਆ ਵਧੀਆ ਮੂਰਤੀਆਂ ਲਿਆ ਕੇ ਲਾਈਆਂ ਹੋਈਆਂ ਨੇ ਜੀ ਮੰਦਿਰ ਦੇ ਵਿੱਚ, ਕਿਉਂਕਿ ਜਿਹੜਾ ਮੰਦਿਰ ਹੈ ਬਹੁਤ ਹੀ ਮੰਨਤ ਹੈ ਜੀ ਮੰਦਿਰ ਦੀ। ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ ਜੀ ਲੱਗੀਆਂ ਹੋਈਆਂ ਮੰਦਿਰ ਦੇ ਵਿੱਚ। ਲਓ ਜੀ, ਇਹ ਗੁੰਮਟ ਬਣਿਆ ਹੋਇਆ ਜੀ ਮੰਦਿਰ ਦਾ, ਬਹੁਤ ਹੀ ਉੱਚਾ ਗੁੰਮਟ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਹੋਰ ਵੀ ਕਈ ਤਰ੍ਹਾਂ ਦੀਆਂ ਭਗਵਾਨ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਜੀ ਮੰਦਿਰ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾਵਾਂਗੇ।
ਕਿਉਂਕਿ ਅੱਜ ਟਾਈਮ ਮਿਲਿਆ ਸੀਗਾ ਤੇ ਮੈਂ ਸੋਚਿਆ ਵੀ ਆਪਾਂ ਦਰਬਾਰ ਦੇ ਦਰਸ਼ਨ ਕਰਕੇ ਆਈਏ ਜੀ। ਦੇਖ ਸਕਦੇ ਤੁਸੀਂ।
ਇਹ ਨਾ ਸ਼ਿਵ ਭੋਲਾ ਨੂੰ ਆ ਦਿਓ ਆ, ਇਹਦੀ ਥੋੜ੍ਹੇ ਜਿਹਾ ਇਤਿਹਾਸ ਇਹ ਦੇ ਦਿਓ ਆ, ਇਹਨੂੰ ਰੋਕਦਾ ਸੀ ਮਾਰਕੰਡੇ ਰਿਸ਼ੀ ਵੀ ਤੂੰ ਇਹਦੀ ਪੂਜਾ ਨਾ ਕਰ। ਫਿਰ ਉਹਨਾਂ ਨੇ ਭੋਲੇ ਸ਼ੰਕਰ ਨੇ ਆਪਣਾ ਰੂਪ ਦਿਖਾਇਆ, ਰੂਪ ਦਿਖਾ ਕੇ ਫਿਰ ਉਹ ਦਿਓ ਨੂੰ ਤਰਸੂਲੇ ਲੰਘਾਤਾ।
ਠੀਕ ਹੈ ਜੀ।
ਇਹ ਹੁਣ ਆ ਮਾਰਕੰਡੇ ਰਿਸ਼ੀ ਜੀ ਨੇ।
ਇਹ ਮਾਰਕੰਡਾ ਰਿਸ਼ੀ ਜੀ ਦੇਖ ਸਕਦੇ ਹੋ ਤੁਸੀਂ।
ਹਾਂ, ਤੇ ਉਹ ਦਿਓ ਤੀ ਜਿਹੜਾ ਉਹ ਉਹਨੂੰ ਰੋਕਦਾ ਸੀ ਵੀ ਤੂੰ ਇਹਦੀ ਸ਼ਿਵ ਭੋਲੇ ਦੀ ਪੂਜਾ ਨਾ ਕਰ ਤੂੰ।
ਠੀਕ ਹੈ ਜੀ।
ਤੇ ਉਹ ਸ਼ਿਵ ਭੋਲੇ ਨੇ ਆਪਣਾ ਰੂਪ ਦਿਖਾਤਾ ਦਿਓ ਨੂੰ।
ਠੀਕ ਹੈ ਜੀ। ਲਓ ਜੀ, ਨਾਲ ਹੀ ਦਰਿਆ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਦਰਿਆ ਬਣਿਆ ਹੋਇਆ ਜੀ।
ਇਹ ਜ਼ਮੀਨ ਡੇਰੇ ਨੂੰ
ਦਰਿਆ ਦੇ ਨੇੜੇ ਮੰਦਿਰ ਬਣਿਆ ਹੋਇਆ ਜੀ, ਰਿਸ਼ੀ ਮਾਰਕੰਡਾ। ਲਓ ਜੀ, ਤੁਹਾਨੂੰ ਕੁਟੀਆ ਦੇ ਵੀ ਅੰਦਰ ਤੋਂ ਕਰਾਵਾਂਗੇ ਜੀ ਦਰਸ਼ਨ,
ਬਾਬਾ ਜੀ ਬੈਠੇ ਨੇ ਅੰਦਰ।
ਸੰਤਾਂ ਦੇ ਕਰਾਵਾਂਗੇ ਜੀ ਦਰਸ਼ਨ।
ਬਾਬਾ ਜੀ ਬੈਠੇ ਨੇ।
ਇਹ ਬਾਬਾ ਜੀ ਦੇ ਕਰ ਸਕਦੇ ਹੋ ਤੁਸੀਂ ਦਰਸ਼ਨ। ਇਹ ਧੂਣਾ ਸਾਹਿਬ ਬਣਿਆ ਹੋਇਆ ਜੀ।
ਇਹਨੂੰ ਪੀ ਲੈਣੀ।
ਲਓ ਜੀ, ਇੱਧਰ ਪ੍ਰਾਚੀਨ ਧੂਣਾ ਬਣਿਆ ਹੋਇਆ ਜੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਤੁਸੀਂ ਕਰ ਸਕਦੇ ਹੋ ਅੰਦਰ ਤੋਂ ਦਰਸ਼ਨ। ਪ੍ਰਾਚੀਨ ਧੂਣਾ ਬਣਿਆ ਹੋਇਆ ਜੀ,
ਧੂਣਾ ਪ੍ਰਾਚੀਨ ਧੂਣਾ ਸੰਤਾਂ ਦਾ ਬਾਬਾ ਮਾਰਕੰਡੇ ਰਿਸ਼ੀ ਜੀ ਦਾ।
ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਪਵਿੱਤਰ ਜਗ੍ਹਾ ਦੇ ਉੱਤੇ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਜੀ। ਬਹੁਤ ਹੀ ਦੂਰੋਂ ਦੂਰੋਂ ਸੰਗਤ ਆ ਕੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੁੰਦੀ ਹੈ ਜੀ। ਲਓ ਜੀ, ਆਪਾਂ ਮੰਦਿਰ ਦੇ ਬਾਰੇ ਜਾਣਕਾਰੀ, ਇਤਿਹਾਸ ਬਾਰੇ ਬਾਬਾ ਜੀ ਤੋਂ ਲਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਅੰਦਰ।
ਕੋਈ ਨਹੀਂ।
ਲਓ ਜੀ, ਆਪਾਂ ਬਾਬਾ ਜੀ ਤੋਂ ਲਵਾਂਗੇ ਜੀ ਜਾਣਕਾਰੀ ਮੰਦਿਰ ਦੇ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਜੈ ਰਾਮ ਮਹਿਮਾ।
ਇਹ ਜਿਹੜਾ ਪ੍ਰਾਚੀਨ ਮੰਦਿਰ ਬਣਿਆ ਹੋਇਆ ਜੀ, ਇਹ ਕਿੰਨੇ ਕੁ ਸਾਲ ਤੋਂ ਬਣਿਆ ਹੋਇਆ ਜੀ?
ਇਹ ਉੱਨੀ ਸੌ ਸਤਾਸੀ ਚ ਮਹਾਰਾਜ ਨੇ ਮੇਰੇ ਗੁਰੂਦੇਵ ਬ੍ਰਹਮਲੀਨ ਬਾਬਾ शंकर गिरी महाराज के शिष्य बाबा देवदत्त गिरी जी, उन्होंने उन्नीस सौ सतासी में यहाँ अपना पड़ाव डाला था और धूना बनाया। फिर उसके बाद मंदिर शुरुआत कर दिया। मंदिर लगभग नब्बे में तैयार हो गया। और मार्कंडे जी का मंदिर है ये। यहाँ ये साथ में नदी बहती है मार्कंडे ऋषि की, उन्हीं के नाम से मंदिर है ये।
ਇਹ ਮਾਰਕੰਡਾ ਮੰਦਿਰ ਅ, ਮੰਦਿਰ ਦਾ ਨਾਮ ਕਿੱਥੋਂ ਪਿਆ ਜੀ?
ये मार्कंडे नदी है ना, ये ये ਜੋ ਨਦੀ ਸਰੂਪ ਹੈ ਮਾਰਕੰਡੇ ਜੀ ਦਾ, ਉਹਨਾਂ ਦਾ ਬਾਲ ਸਰੂਪ ਹੈ ਮਾਰਕੰਡੇ ਰਿਸ਼ੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਚਾਰੇ ਯੁੱਗਾਂ ਦੀ ਭਗਤੀ ਹੈ ਉਹਨਾਂ ਦੀ। ਤੁਸੀਂ ਸੁਣਿਆ ਹੀ ਹੋਵੇਗਾ ਵੀ ਜੋ ਮਹਾਮ੍ਰਿਤੁੰਜੈ ਮੰਤਰ ਹੈ, ਓਮ ਤ੍ਰਯੰਬਕਮ ਯਜਾਮਹੇ ਸੁਗੰਧਿਮ ਪੁਸ਼ਟੀ ਵਰਧਨਮ ਉਰਵਾਰੁਕਮਿਵ ਬੰਧਨਾਤ ਮ੍ਰਿਤੁਰ ਮੋਕਸ਼ੇ ਮਾਮ੍ਰਿਤਾਤ। ਇਹ ਮੰਤਰ ਦਾ ਉਚਾਰਨ ਮਾਰਕੰਡੇ ਰਿਸ਼ੀ ਨੇ ਕਰਿਆ। ਉਹਨਾਂ ਨੇ ਫਿਰ ਅੰਮ੍ਰਿਤ ਦਾ ਵਰਦਾਨ ਪਾਇਆ ਮਹਾਦੇਵ ਤੋਂ। ਉਹਨਾਂ ਦੀ ਅਲਪ ਆਯੂ ਸੀ ਮਾਰਕੰਡੇ ਰਿਸ਼ੀ ਦੀ। ਜਦੋਂ ਯਮਰਾਜ ਜੀ ਉਹਨਾਂ ਨੂੰ ਲੈਣ ਲਈ ਆਏ ਪੰਜ ਸਾਲ ਦੀ ਆਯੂ ਤੋਂ ਬਾਅਦ, ਤਾਂ ਮਾਰਕੰਡੇ ਜੀ ਪ੍ਰੇਮ ਕਰਦੇ ਸੀ, ਮਹਾਦੇਵ ਦੀ ਪੂਜਾ ਕਰਦੇ ਸੀ। ਫਿਰ ਉਹਨਾਂ ਨੇ ਇੱਕਦਮ ਜੱਫੀ ਪਾਈ ਮਾਰਕੰਡੇ ਰਿਸ਼ੀ ਨੂੰ ਨੇ ਮਹਾਦੇਵ ਨੂੰ। ਮਹਾਦੇਵ ਨੇ ਅਕਸਮਾਤ ਪ੍ਰਗਟ ਹੋ ਗਏ। ਉਹਨਾਂ ਨੇ ਕਿਹਾ, ਮੈਨੂੰ ਕਿਸੇ ਨੇ ਸਰੀਰ ਹੀ ਚੜ੍ਹਾਤਾ ਆਪਣਾ। ਉਹਨਾਂ ਨੇ ਫਿਰ ਆਪਣੀ ਤੁਤਲਾਈ ਜਿਹੜੀ ਬਚਪਨ ਦੀ ਬੋਲੀ ਸੀ, ਉਹਨਾਂ ਦੇ ਵਿੱਚ ਬੋਲਿਆ ਉਹਨਾਂ ਨੇ, ਓਮ ਹੋਮ ਜੂਮ ਸੈ ਓਮ ਭੂਰ ਭੂਵ ਹੈ ਸੈ ਓਮ ਤ੍ਰਯੰਬਕਮ ਯਜਾਮਹੇ ਸੁਗੰਧਿਮ ਪੁਸ਼ਟੀ ਵਰਧਨਮ ਉਰਵਾਰੁਕਮਿਵ ਬੰਧਨਾਤ ਮ੍ਰਿਤੁਰ ਮੋਕਸ਼ੇ ਮਾਮ ਸਰਵੇ। ਹੇ ਮਹਾਦੇਵ, ਮੈਨੂੰ ਬਾਹਰ ਇੱਕ ਬਹੁਤ ਵੱਡਾ ਵਿਕਰਾਲ ਰੂਪ ਵਾਲਾ ਦਿਓ ਹੈ ਜਿਹੜਾ ਝੋਟੇ ਦੀ ਸਵਾਰੀ ਕਰ ਰਿਹਾ, ਉਹ ਮੈਨੂੰ ਮਾਰਨ ਲਈ ਪੈ ਰਿਹਾ ਔਰ ਮੈਨੂੰ ਡਰ ਲੱਗ ਰਿਹਾ ਉਸ ਤੋਂ।
ਦਿਓ ਰੋਕ
ਤਾਂ ਮਾਰਕੰਡੇ ਜੀ ਨੂੰ ਭੈ ਲੱਗਣ ਕਰਕੇ ਫਿਰ ਮਹਾਦੇਵ ਨੇ ਯਮਰਾਜ ਜੀ ਨੂੰ ਪੁੱਛਿਆ ਵੀ ਤੁਸੀਂ ਕਿਉਂ ਲੈਣ ਆਏ ਉਹਨਾਂ ਨੂੰ? ਉਹ ਕਹਿਣਗੇ ਜੀ ਨਾ ਸਮਾਂ ਪੂਰਾ ਹੋ ਗਿਆ ਪੰਜ ਸਾਲ ਦਾ। ਫਿਰ ਮਹਾਦੇਵ ਨੇ ਉਹਨਾਂ ਨੂੰ ਅੰਮ੍ਰਿਤ ਦਾ ਵਰਦਾਨ ਕਿਹਾ। ਉਹ ਕਹਿਣਗੇ ਇਹਨਾਂ ਦਾ ਜਿਹੜੇ ਸਾਲ ਨੇ ਪੰਜ, ਇਹ ਦੇਵਤਿਆਂ ਵਾਲੇ ਸਾਲ ਦੇ ਦਿੱਤੇ। ਇਸ ਲਈ ਚਾਰ ਯੁੱਗਾਂ ਦੀ ਭਗਤੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਾਣੀ ਆਉਂਦੀ ਹੈ ਮਾਰਕੰਡੇ ਰਿਸ਼ੀ ਦੀ।
ਹਾਂਜੀ ਹਾਂ,
ਉਹੀ ਮਹਾਂਰਿਸ਼ੀ ਮਾਰਕੰਡੇ ਜੀ ਦਾ ਹੀ ਮੰਦਿਰ ਹੈ, ਦਰਬਾਰ ਹੈ ਇੱਥੇ ਬਣਿਆ ਹੋਇਆ। ਬਾਕੀ ਇੱਥੇ ਦੀ ਵਿਵਸਥਾ ਜਿਹੜੀ ਮਹਾਰਾਜ ਗੁਰੂਦੇਵ ਕਰਕੇ ਗਏ ਹੈ ਔਰ ਚੱਲ ਰਹੀ ਹੈ ਵਿਵਸਥਾ।
ਠੀਕ ਹੈ,
ਚੌਵੀ ਘੰਟੇ ਸੰਗਤ ਆਉਂਦੀ ਰਹਿੰਦੀ ਹੈ, ਜਾਂਦੀ ਰਹਿੰਦੀ ਹੈ, ਕਿਉਂਕਿ ਔਨ the road ਹੈ ਇਹ।
ਠੀਕ ਹੈ।
ਲੰਗਰ ਪਾਣੀ ਦਾ ਪ੍ਰਬੰਧ ਹੈ, ਮਹਾਰਾਜ ਦੀ ਕਿਰਪਾ ਹੋਈ।
ਇੱਥੇ ਕੋਈ ਮੇਲਾ ਵੀ ਲੱਗਦਾ ਜੀ ਸਾਲ ਦੇ ਵਿੱਚ?
ਸਾਲ ਦੇ ਮੇਲਾ ਮਹਾਰਾਜ ਜੋ ਬ੍ਰਹਮਲੀਨ ਹੈ ਬਾਬਾ ਦੇਵਦੱਤ ਗਿਰੀ ਜੀ, ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ ਬਾਈ ਅਗਸਤ ਨੂੰ।
ਠੀਕ ਹੈ ਜੀ।
ਔਰ ਇੱਕ ਮੇਲਾ ਲੱਗਦਾ ਇੱਥੇ ਭੇਵੇ ਦੇ ਮੇਲੇ ਨੂੰ, ਉਹ ਸੰਗਤ
ਕਿੰਨੀ ਕੁ ਸੰਗਤ ਆ ਜਾਂਦੀ ਜੀ ਮੇਲੇ ਦੇ ਵਿੱਚ?
ਮੇਲੇ 'ਚ ਬਹੁਤ ਸੰਗਤ ਹੁੰਦੀ ਹੈ, ਦੂਰ ਦੂਰ ਤੋਂ ਲੋਕ ਆਉਂਦੇ ਆ, ਹਿਮਾਚਲ, ਪੰਜਾਬ, ਰਾਜਸਥਾਨ, ਗੁਜਰਾਤ, ਮਹਾਤਮਾ ਲੋਕ ਬਹੁਤ ਆਉਂਦੇ ਆ, ਹਜ਼ਾਰਾਂ ਦੀ ਤਾਦਾਦ 'ਚ ਆਉਂਦੇ ਆ, ਪਬਲਿਕ ਵੀ ਬਹੁਤ ਹੁੰਦੀ ਹੈ।
ਤੇ ਮੰਦਿਰ ਦੇ ਵਿੱਚ ਕਾਹਦਾ ਕਾਹਦਾ ਹੋਰ ਸਥਾਨ ਬਣਿਆ ਹੋਇਆ ਜੀ?
ਮੰਦਿਰ ਦੇ ਵਿੱਚ ਤਾਂ ਤਕਰੀਬਨ ਗੁਰੂਦੇਵ ਨੇ ਹਰ ਦੇਵਤਾ ਨੂੰ ਹੀ ਸਥਾਪਿਤ ਕਰਿਆ ਹੋਇਆ। ਪਰਮ ਸ਼ਰਧੇ ਸਿੱਧ ਬਾਬਾ ਸ਼ੰਕਰ ਗਿਰੌਲੀਆ ਜੀ ਦੀ ਸਮਾਧੀ ਹੈ, ਗੁਰੂਦੇਵ ਦੀ ਸਮਾਧੀ ਹੈ। ਫਿਰ ਜਿਹੜੇ ਸਾਡੇ ਪਰਿਵਾਰ ਦੇ ਔਲੀਆ ਪਰਿਵਾਰ ਦੇ ਪੰਜ ਜੋ ਪੰਜ ਸਾਧੂ ਹੋਏ ਆ, ਉਹਨਾਂ ਦੀ ਸਮਾਧੀ ਹੈ।
ਪਰਲੇ ਪਾਸੇ ਬਣੀ ਹੋਈ ਹੈ ਉੱਧਰ।
ਓਕੇ ਜੀ।
ਬਾਕੀ ਗਣਪਤੀ ਮਹਾਰਾਜ ਸਾਡੇ ਜੋ ਇਸ਼ਟ ਦੇਵਤਾ ਹੁੰਦੇ ਆ, ਉਹ ਵੀ ਵਿਰਾਜਮਾਨ ਨੇ।
ਠੀਕ ਹੈ।
ਗੁਰੂ ਦੱਤਾਤਰੇਯ ਸਾਡੇ ਵੀ ਇਸ਼ਟ ਦੇਵਤਾ ਹੁੰਦੇ ਆ ਅਖਾੜਿਆਂ ਦੇ, ਉਹ ਵੀ ਵਿਰਾਜਮਾਨ ਨੇ।
ਹਾਂਜੀ। ਠੀਕ ਹੈ ਜੀ।
ਬਾਕੀ ਸ਼੍ਰੀ ਰਾਮ ਜੀ ਦਾ ਦਰਬਾਰ ਸਥਾਪਿਤ ਹੈ, ਵਿਸ਼ਨੂੰ ਭਗਵਾਨ ਦਾ ਦਰਬਾਰ ਸਥਾਪਿਤ ਹੈ, ਮਹਾਸ਼ਕਤੀ ਦਾ ਦਰਬਾਰ ਹੈ, ਮਹਾਕਾਲੀ ਦੀ ਮੂਰਤੀ ਹੈ।
ਅੱਛਾ ਜੀ।
ਹਰ ਪ੍ਰਕਾਰ ਦੇ ਦੇਵਤਾ, ਲਗਭਗ ਵਿਸ਼ਵਕਰਮਾ ਜੀ ਦੀ ਮੂਰਤੀ ਸਥਾਪਨਾ ਹੈ।
ਹਮ, ਠੀਕ ਹੈ।
ਇਹ ਜਿਹੜਾ ਦਰਬਾਰ ਬਣਿਆ ਹੋਇਆ ਕਿੰਨੀ ਕੁ ਜਗ੍ਹਾ 'ਚ ਬਣਿਆ ਹੋਇਆ ਜੀ?
ਇਹ ਲਗਭਗ ਇੱਕ ਏਕੜ ਦੇ ਵਿੱਚ ਹੈ,
ਇੱਕ ਕਿੱਲੇ ਦਾ।
ਇੱਕ ਕਿੱਲੇ ਦੇ ਵਿੱਚ ਹੈਗਾ।
ਠੀਕ ਹੈ, ਠੀਕ ਹੈ।
ਹਮ,
ਲਓ ਜੀ, ਆਪਾਂ ਲਿੱਤੀ ਹੈ ਜੀ ਜਾਣਕਾਰੀ ਮੰਦਿਰ ਦੇ ਬਾਰੇ
ਇਹਨਾਂ ਨੂੰ ਆਮਦਨ ਆਮਦਨ ਵੀ ਪੁੱਛੋ।
ਤੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਜੀ ਜੋ ਵੀ ਹੈ ਜੀ। ਮੰਦਿਰ ਦੇ ਵਿੱਚ ਭਗਤ ਬਹੁਤ ਆਉਂਦੇ ਨੇ ਜੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ, ਮੰਦਿਰ ਦੇ ਦੀਦਾਰ ਕਰਨ ਵਾਸਤੇ ਜੀ। ਆਹ ਲਓ ਜੀ, ਤੁਸੀਂ ਇੱਥੇ ਵੀ ਕਰ ਸਕਦੇ ਹੋ ਦਰਸ਼ਨ। ਬਾਬਾ ਜੀ ਦਾ ਸਥਾਨ ਬਣਿਆ ਹੋਇਆ ਜੀ। ਇਹ ਗੱਦੀ ਲੱਗੀ ਹੋਈ ਹੈ ਜੀ ਤੇ ਬਾਪਾ ਬਾਬਾ ਜੀ ਦੇ ਆਪਾਂ ਵਿਚਾਰ ਸੁਣੇ ਨੇ ਜੀ। ਜੋ ਵੀ ਮੰਦਿਰ ਦੇ ਵਿੱਚ ਹੈਗੇ ਸਾਰਾ ਕੁਛ ਬਾਬਾ ਜੀ ਨੇ ਬੋਲ ਕੇ ਦੱਸਿਆ ਜੀ। ਤਸਵੀਰਾਂ ਲੱਗੀਆਂ ਹੋਈਆਂ ਨੇ ਜੀ ਸਾਰੇ ਗੁਰੂਆਂ ਦੀਆਂ, ਪੀਰਾਂ ਦੀਆਂ, ਮਾਤਾ ਦੀਆਂ। ਦੇਖ ਸਕਦੇ ਹੋ ਤੁਸੀਂ, ਇਹ ਜੋਤ ਜਗਦੀ ਹੈ ਜੀ। ਤੇ ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ ਜੀ। ਮੈਂ ਮੰਦਿਰ ਦੇ ਉੱਤੇ ਆ ਕੇ ਬਹੁਤ ਹੀ ਵਧੀਆ ਲੱਗਿਆ ਜੀ ਪਰਮਾਤਮਾ ਦੇ ਦਰਸ਼ਨ ਕਰਕੇ। ਜੇਕਰ ਤੁਸੀਂ ਵੀ ਦਰਸ਼ਨ ਕਰਨੇ ਨੇ ਤਾਂ ਭੇਵਾ ਰੋਡ ਦੇ ਉੱਤੇ ਮੰਦਿਰ ਬਣਿਆ ਹੋਇਆ ਜੀ, ਰਿਸ਼ੀ ਮਾਰਕੰਡਾ। ਤੁਹਾਨੂੰ ਕਰਾਏ ਨੇ ਜੀ ਦਰਸ਼ਨ ਮੰਦਿਰ ਦੇ। ਬਹੁਤ ਹੀ ਉਚਾਈ ਦੇ ਉੱਤੇ ਮੰਦਿਰ ਬਣਿਆ ਹੋਇਆ ਜੀ ਤੇ ਲੰਗਰ ਹਾਲ ਵੀ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਆਹ ਲਓ ਜੀ, ਇਹ ਲੰਗਰ ਹਾਲ ਬਣਿਆ ਹੋਇਆ ਜੀ। ਇੱਥੇ ਚੌਵੀ ਘੰਟੇ ਦਰਬਾਰ ਦੇ ਉੱਤੇ ਲੰਗਰ ਚੱਲਦਾ ਜੀ, ਕਿਉਂਕਿ ਜਿਹੜੀ ਵੀ ਸੰਗਤ ਆਉਂਦੀ ਹੈ ਲੰਗਰ ਜ਼ਰੂਰ ਛਕ ਕੇ ਜਾਂਦੀ ਹੈ ਜੀ। ਇੱਥੇ ਦਰਬਾਰ ਦੇ ਉੱਤੇ ਪਟਿਆਲੇ ਤੋਂ ਵੀ ਬੱਸ ਆਉਂਦੀ ਹੈ, ਹਰਿਆਣੇ ਤੋਂ ਵੀ ਬੱਸ ਆਉਂਦੀ ਹੈ ਜੀ। ਸੇਵਾਦਾਰ ਵੀ ਸੇਵਾ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜਾ ਆਪਣਾ ਬਲੌਗ ਹੁੰਦਾ ਹੈ, ਆਪਾਂ ਆਪਣੇ ਚੈਨਲ ਦੇ ਉੱਤੇ ਸ਼ਾਮ ਨੂੰ ਅੱਠ ਵਜੇ ਪਾਉਂਦੇ ਹੁੰਦੇ ਹਾਂ ਜੀ।
ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।